ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜੋਹਲਾ, ਜਿਲਾ ਲੁਧਿਆਣਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਤਾਰ ਤੂਰ ਆਪਣੇ ਪਹਿਲੀ ਖੰਡਿਆਲੀ ਸੀਗੀ ਤੇ ਆਖੜੀ ਆਪਣੀ ਕਾਰ। ਤੇ ਤੁਹਾਨੂੰ ਬੋਰ ਤੇ ਨਾਲ ਦੀ ਨਾਲ ਬੋਰ ਦੀ ਪ੍ਰੋਬਲਮ ਦੱਸ ਦਿੰਦੇ ਹੈਗੇ। ਸੋ
ਪਰਸੋਂ ਨੂੰ ਕਹਿੰਦੇ ਆ, ਹਜੇ ਮਸ਼ੀਨ ਕਹਿੰਦੇ ਪਰਸੋਂ ਨੂੰ ਮਿਲੂ।
ਔਰ ਹੈ ਜੀ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਹੈ ਕਿ ਬੋਰ ਇਹ ਰੇਤਾ ਮਾਰਦਾ ਗਾ।
ਇਹ ਵੀ ਉਹ ਨਵੀਂ ਵਾਰ।
ਕਿਆ ਤਰੀਕ ਅਠਾਰਾਂ ਚ ਬਈ?
ਹੂੰ।
ਕੀ ਪਿੰਡ ਕਿਹੜਾ ਬਈ?
ਜੋਹਲਾ ਜੀ।
ਹੈਂ?
ਜੋਹਲਾ।
ਜ਼ਿਲ੍ਹਾ?
ਲੁਧਿਆਣਾ, ਤਹਿਸੀਲ ਰਾਏਕੋਟ। ਜੱਜੇ ਕਨੌੜਾ ਜੋ ਹਾਹਾ ਲੱਲੇ ਕਿੰਨਾ।
ਨਾਂ ਕੀ ਬਈ ਤੇਰਾ?
ਮੇਰਾ ਨਾਮ ਰਮਨਦੀਪ ਸਿੰਘ।
Son of?
Baljinder Singh.
Mobile number?
ਨੜਿਨਵੇਂ ਇੱਕ ਸੌ ਇਕਤਾਲੀ ਸਤਵੰਜਾ ਜ਼ੀਰੋ ਤੇਰਾਂ।
ਬੋਰ ਤਿੰਨ ਸੋਲਾਂ।
ਹੂੰ।
ਬੋਰ ਤਿੰਨ ਸੋਲਾਂ, ਮੋਟਰ ਕਿੰਨੇ ਤੇ ਪਾਈ ਤੀ?
ਆਹੋ, ਮਸਤ ਵੀਹ ਦੀ।
ਡਰਿਲ ਕਿੰਨੇ ਤੇ ਪਾਈ ਤੀ?
ਸੱਤਰ ਇੱਕ ਸੌ।
ਚੱਲ ਬਈ। ਕਿੰਨਾ ਹੋ ਗਿਆ? ਛੱਤੀ।
ਪੱਚੀ ਪੱਚੀ।
ਚੱਲ ਜਾਣ ਦੇ। ਹੌਲੀ ਚੱਲੀ, ਹੌਲੀ ਹੌਲੀ ਹੌਲੀ, ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ।
ਡੇਢ ਸੌ ਤੇ ਜਾ ਕੇ ਗੜਬੜ ਹੋਣੀ ਹੈ।
ਹੌਲੀ ਚੱਲੀ, ਹੌਲੀ।
ਆ ਕੀ ਦਿਖਾਉਂਦਾ ਛੱਡ ਜੀ।
ਹੌਲੀ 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 ਚੱਲ, ਹੌਲੀ।
ਰਗੜਿਆ ਹੋਇਆ ਹੁੰਦਾ।
ਚੱਲ।
ਹੌਲੀ ਚੱਲੀ, ਹੌਲੀ ਹੌਲੀ। ਜਮਾ ਕਿੰਨਾ ਹੋ ਗਿਆ? ਚੱਲ ਹੌਲੀ ਚੱਲੀ,
ਹੈਲੋ ਹੈਲੋ, ਕੋਈ ਜ਼ਿਆਦਾ ਲੈ ਜੂ।
ਹੌਲੀ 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 ਹੌਲੀ। ਫੰਟਰ
ਫਿਲਟਰ।
ਉੱਪਰ ਕਰੀ ਮਾੜਾ ਜਿਹਾ, ਹੋਰ ਕਰ ਉੱਪਰ। ਕਿੰਨਾ ਹੋ ਗਿਆ ਉਰੇ?
ਇੱਕ ਸੌ ਸਤਾਸੀ ਫਿਲਟਰ।
ਚੱਲ ਜਾਣ ਦੇ। ਫੰਟਰ ਦਾ ਹੌਲੀ ਚੱਲ, ਹੌਲੀ। ਤਾਂ ਐਂ ਲੱਗਦਾ ਜਿਵੇਂ ਫੰਟਰ ਚ ਹੀ ਹੁੰਦਾ ਇਹਦਾ। ਹੌਲੀ ਹੌਲੀ ਹੌਲੀ।
ਹਾਂਜੀ, ਫਲਡ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਬੋਰ ਸਾਰਾ ਬੇਲਾ ਤੀ ਹੈ ਬਈ।
ਹੂੰ ਕੋਲੇ ਸੀ ਨਾ, ਇੱਥੇ ਖੜਾ ਸੀ ਮੈਂ ਜਦੋਂ ਮੋਟਰ ਤੇ ਧਾਰ ਵੱਜਦੀ। ਦੇਖਿਆ ਮੈਂ ਕਿਹਾ ਤਾਂ ਗੰਧਲਾ ਜਾਣ ਲੱਗ ਗਿਆ। ਮੈਂ ਹੱਥ ਕਰਿਆ ਥੱਲੇ, ਰੇਤਾ।
ਮੇਰੇ ਕੰਮ ਸਾਡਾ ਹੋਰ ਸਵੇਰ ਵਾਲੀ ਬਾਰੀ ਸੀ।
ਹਾਂਜੀ। ਹੂੰ ਅਸੀਂ ਚਲਾਈ ਨਹੀਂ ਨਾ, ਮੈਨੂੰ ਹਾਂ ਇਹਦਾ ਪੰਗਾ ਛੇੜ ਦੂ। ਖੇਲ ਤਾਂ ਨੇ ਉਨੇ ਜੀ ਭਰਤੀ।
ਹੌਲੀ ਚੱਲ, ਹੌਲੀ। ਪਾਣੀ ਮਿਲ ਜੂ ਆਪਾਂ ਨੂੰ ਟੈਂਕੀ ਟੂੰਕੀ 'ਚ ਪਾਣੀ ਚਾਹੀਦਾ, ਜਾਂ ਮੋਟਰ ਦਾ ਪਾਈਪ ਪੂਪ ਪਾ ਕੇ ਕੋਈ ਪਾਣੀ ਪੈ ਜੇ ਚ ਬੋਰ 'ਚ।
ਪਾਣੀ ਤਾਂ ਫਿਰ ਜਨਰੇਟਰ ਲਾ ਲੈਣੇ ਇਹਦਾ ਜੀ।
ਜਨਰੇਟਰ ਲਾ ਲਓ ਫਿਰ, ਜਿਹਦੇ 'ਚ ਪਾਣੀ ਪਾਓਗੇ ਰਾਂ ਕੋਈ ਲਵੇ ਲਾ ਕੇ ਜਗਾੜਾ।
ਅੱਛਾ ਜੀ।
ਬਸ ਬਾਈ, ਉੱਪਰ ਕਰੀ। ਕਿੰਨਾ ਹੋ ਗਿਆ ਉਰੇ? ਕੌਣ?
ਫਿਰ ਜਨਰੇਟਰ ਪੈਪ ਮੰਗਾ ਜਾਂਦਾ ਫਿਰ।
ਅਨਨੋਨ ਨੰਬਰ ਹੈ। ਹੈਲੋ, ਹਾਂਜੀ। ਪਹਿਲਾਂ ਸਾਫ਼ ਨਹੀਂ ਸੀ ਦਿਖਿਆ, ਇਸ ਕਰਕੇ ਪਾਣੀ ਪਾਇਆ ਸੀਗਾ ਤੇ ਪਾਣੀ ਪੈ ਗਿਆ ਬੋਰ 'ਚ ਤੇ ਪਾ ਕੇ ਹੁਣ ਦੁਬਾਰੇ ਚੈੱਕ ਕਰਦੇ ਆਪਾਂ ਕੈਮਰੇ ਨਾਲ।
ਉਹ ਹਵਾ ਲੈ ਗਈ ਭਾਈ, ਬੰਦ ਹੋ ਗਿਆ ਇਹਨੂੰ ਚੋ ਖਿੱਚੀ।
ਪੀਲਾ ਜਿਹਾ ਕਿਵੇਂ ਦਿਖਾਈ ਜਾਂਦਾ?
ਧੁੱਪ ਧੁੱਪ ਕਰਕੇ ਹੋ ਜਾਂਦਾ ਬਈ।
ਆਹ ਤਾਂ ਨਹੀਂ ਗਿਆ।
ਨਾ ਨਾ ਬਈ, ਇਹ ਤਾਂ ਹਲੇ ਉੱਚੀ ਹੈ, ਸੁੱਕ ਜੀ ਹੈ।
ਅੱਛਾ।
ਉਰੇ ਤਾਂ ਕਿੱਥੇ ਆ ਗਿਆ। ਚੱਲ ਸੇਵਕੀ।
ਚਟਾ ਕੇ ਜਾਂਦੀ ਨਾ ਸੀ ਮੈਂ।
ਥੱਲੇ ਟੱਚ ਹੋਇਆ ਬਾਈ ਉਹਦੇ ਕਰਕੇ।
ਗਰਮ ਹੋ ਗਿਆ।
ਗਰਮ ਹੋ ਜਾਂਦਾ ਜੀ।
ਗਰਮ ਤਾਂ ਬਹੁਤ ਹੁੰਦੇ ਆ।
ਸੋਲਾਂ ਪ੍ਰੋ ਮੈਕਸ।
ਹਾਂਜੀ ਹਾਂਜੀ।
ਆ ਬਹੁਤ ਛੇਤੀ ਗਰਮ ਹੁੰਦਾ ਵੀ ਕੈਮਰੇ ਤੇਰਾ।
ਮੈਂ ਚੱਕੇ ਹੀ ਨਹੀਂ ਤੇਰੇ ਭਾਵੇਂ ਦਾ ਬਾਹਲਾ ਨਜਾਇਜ਼, ਬੈਟਰੀ ਵੀ ਨਹੀਂ ਚੱਲਦੀ।
ਚੱਲ ਬਈ। ਹੌਲੀ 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 ਚੱਲੀ।
ਇਕੱਲਾ ਸੋਲਾਂ ਪ੍ਰੋ ਆਹ ਗਰਮ ਹੁੰਦਾ ਗਾ, ਇਹ ਤਾਂ ਹੀ ਹੁੰਦਾ ਬਸ ਵੀ ਹੁੰਦਾ ਫਟਿਆ ਚੱਕ।
ਹੋਰ ਯਾਰ, ਅੱਗ ਵਰਗਾ ਵਾ।
ਇਹ ਆਪਾਂ ਨੂੰ ਪਤਾ ਨਹੀਂ, ਫਿਰ ਲਾ ਲੈਂਦੇ ਆਪਾਂ।
ਹਾਂ, ਪਰ ਕੁਆਲਿਟੀ ਇਹਦੀ ਹੈ ਬਾਈ।
ਨਹੀਂ ਚੱਲ, ਟ੍ਰੈਂਡਿੰਗ ਤਾਂ ਹੁਣ ਇਹੀ ਹੈ ਜੀ।
ਮੜਾ ਤਾਂ ਚੱਕ ਕੇ ਛੱਡੀ।
ਤਾਂ ਜਾ ਕੇ ਛੱਡਿਓ ਜੀ, ਤਾਂ ਜਾ ਕੇ।
ਕਿੰਨਾ ਹੋ ਗਿਆ ਹੈ? ਹੈ?
ਇੱਕ ਸੌ ਅਠੱਤੀ।
ਇੱਕ ਸੌ ਅਠੱਤੀ।
ਚੱਲ ਜਾਣ ਦੇ, ਤਾਂ ਜਾ ਕੇ ਛੱਡੀ ਮੜਾ ਜਾ।
ਤਾਂ ਜਾ ਕੇ ਛੱਡਿਓ ਜੀ।
ਕੈਮਰੇ ਤੇ ਹੋਰ ਆ ਗਿਆ ਪਾਣੀ।
ਹੌਲੀ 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 ਹੌਲੀ।
ਹੌਲੀ ਚੱਲਿਓ।
ਆਕਸੀਜਨ ਥੱਲੇ ਗਈ ਹੋਈ ਆ।
ਹਾਂ।
ਤਾਂ ਜਾ ਕੇ ਛੱਡ ਮੜਾ ਜਾ। ਚੱਲ ਹੌਲੀ ਹੌਲੀ ਚੱਲੀ ਜਾਮਾ, ਹੌਲੀ ਹੌਲੀ ਚੱਲ, ਹੌਲੀ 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 ਹੌਲੀ। ਮੜਾ ਤਾਂ ਜਾ ਕੇ ਛੱਡੀ। ਹੌਲੀ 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 ਚੱਲੀ ਚੱਲ। ਕਿੰਨਾ ਹੋ ਗਿਆ ਉਰੇ?
ਕਿੰਨਾ ਹੋ ਗਿਆ ਬਾਈ? ਇੱਕ ਸੌ ਚੁਰੰਜਾ ਜੀ।
ਤਾਂ ਜਾ ਕੇ ਛੱਡ ਮੜਾ ਜਾ ਹੋਰ ਕੱਢ ਕੇ ਤਾਂ।
ਇੱਥੇ ਕੀ ਹੈ, ਡੇਢ ਸੌ ਦੀ ਲਵੇ ਤੇ।
ਚੱਲ ਚੱਲ,
ਚਲੋ ਜੀ।
ਹੌਲੀ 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 ਹੌਲੀ। ਤਾਂ ਜਾ ਕੇ ਛੱਡੀ ਮੜਾ ਜਾ।
ਆ ਸਰੀਟਾਂ ਹੀ ਨੇ।
ਪਾਣੀ ਆ।
ਮੈਂ ਕਿਹਾ ਸਾਈਡ ਦੇ ਜਦੋਂ
ਬੋਰਡ 'ਚ ਹਾਂ।
ਉਹ ਡਿਲੀਵਰੀ ਖਾਂਦੀ ਜਾਂਦੀ ਆ ਨਾ।
ਆ ਗਿਆ, ਆ ਗਿਆ ਜੋੜ।
ਜੋੜ ਆ ਗਿਆ।
ਹਲੇ ਇੱਕ ਹੁਣ ਉੱਤੇ ਲੰਘਿਆ ਵੀ ਇਹ ਬਾਹਲੀ ਛੇਤੀ ਆ ਗਿਆ।
ਤਾਂ ਜਾ ਕੇ ਛੱਡ ਮੜਾ ਜਾ।
ਮਾੜੀ ਜਿਹੀ ਆ ਗਿਆ ਇਹ ਜੋੜ।
ਹੋਰ ਉਹਦਾ ਕਦੋਂ ਦੀਆਂ ਬੁੜੀਆਂ ਨੇ ਫੋਨ ਕੀਤਾ ਹੈ ਬਾਈ ਤੁਹਾਡੀ ਰੋਟੀ।
ਰੋਟੀ ਨੂੰ ਕਹਿ ਦੀ ਬਈ।
ਫਰਾਈ ਕਰ ਉਹਨੂੰ, ਉਹ ਫੜ ਲੈ ਸਮੋਸੇ ਖਾਰੀ ਖਾਏਗਾ
ਹੌਲੀ ਹੌਲੀ
ਹੈ।
ਚੱਲ।
ਮਾਊਸ ਜਿਹਾ ਬਾਹਰ ਪਿਆ, ਡਿੱਗ ਨਾ ਪਵੇ।
ਕਿੰਨੇ ਨੇ? ਹੈਲੋ, ਹਾਂਜੀ,
ਬਈ ਮਾਊਸ ਜਿਹਾ ਬਾਹਰ ਪਿਆ, ਡਿੱਗ ਨਾ ਪਵੇ।
ਕਿਹੜਾ?
ਮੈਂ ਕਰਦਾ ਵੀਰੇ, ਉਲਝਿਆ ਮੈਂ, ਰੁਕ ਜਾ ਹਜੇ। ਹੂੰ
ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ? ਹੌਲੀ ਚੱਲੀ ਉਰੇ।
ਤਿੰਨ ਤਿੰਨ ਛੇ ਕਿੰਨੇ ਦਾ ਰੋਟੀ ਬਣੀ ਪਈ?
ਹੌਲੀ। ਕਿੰਨਾ ਹੋ ਗਿਆ? ਦੇਖੀ ਮੜਾ ਜਾ।
ਲਿਆ ਪੰਦਰਾਂ ਸੋਲਾਂ ਸਮੋਸੇ ਲਿਆ ਸੋਲਾਂ।
ਕਰੀ ਫੋਨ ਹੁਣ ਮਾੜਾ ਤਿਆਰ।
ਮੈਂ ਚਾਹ ਨੂੰ ਕਹਿ ਦਿੰਦਾ।
ਫਿਲਟਰ ਆ ਗਿਆ।
ਉਹ ਤਾਂ ਫੈਂਟਰੀ ਫਟ। ਹੌਲੀ ਚੱਲੀ, ਜਮਾ ਹੌਲੀ ਚੱਲੀ। ਚੱਲ ਜਮਾ ਹੌਲੀ ਚੱਲ ਜਮਾ। ਹੌਲੀ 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 ਹੌਲੀ।
ਆ ਜੱਗ ਲੈ ਜੀ।
ਹੌਲੀ।
ਹੋਰ ਦੋਨੇ ਲੈ ਜਾ ਭਾਂਡੇ ਨਾਲ ਮਤਲਬ ਪੈਸੇ। ਹੈਲੋ, ਦਸ ਬੰਦਿਆਂ ਦੀ ਚਾਹ ਬਣਾ ਦਿਓ।
ਹੌਲੀ ਹੌਲੀ।
ਹੈਲੋ ਹੈਲੋ, ਭਾਈ ਇਹਦੀ ਰੋਟੀ ਬੰਨੀ ਪਈ ਆ।
ਚੱਲ।
ਕਿਵੇਂ ਤੂੰ ਮੋ- ਮੋਟਰ ਹੀ ਲਾ ਆਉਂਦਾ ਮੋਟਰ।
ਹੌਲੀ ਹੌਲੀ।
ਹੈਂ ਠੀਕ। ਹੂੰ
ਹੌਲੀ ਹੌਲੀ। ਉੱਪਰ ਕਰੀ ਮੜਾ ਜਾ।
ਨਾ ਰਹਿਣ ਦੇ।
ਜਮਾ ਹੌਲੀ ਹੌਲੀ ਕਰ ਥੱਲੇ, ਕਰ ਥੱਲੇ ਹੌਲੀ ਹੌਲੀ।
ਹਾਂ, ਉਹ ਪੁੱਛ ਕੇ ਬੰਦੇ ਨੂੰ ਬਣੀ।
ਜਮੇ ਹੌਲੀ, ਜਮੇ ਹੌਲੀ ਕਰੀ ਥੱਲੇ। ਤਾਂ ਜੱਕ ਮੜਾ ਉੱਤੇ ਖੜ ਗਿਆ। ਚੱਲ।
ਦੋ ਦੀ ਬਣਾ ਦੇ, ਦੋ ਦੀ, ਦੋ ਦੀਆਂ ਬਣਾ ਦੋ ਜੇ ਤਾਂ ਦੋ ਬਣੀ ਹੋਈ ਆ। ਨਹੀਂ, ਮੈਂ ਤੂੰ ਐਂ ਕਰ, ਮੇਰੀ ਤੇ ਭਈਏ ਦੀ ਰੋਟੀ ਭੇਜ ਦੇ, ਬਾਕੀ ਮੈਂ ਤਾਂ ਸਮੋਸੇ ਮੰਗਾ ਦੇਣਾ ਬੰਦੇ ਨੂੰ। ਤਾਂ ਮੈਂ ਬੰਦਿਆਂ ਨੂੰ ਸਮੋਸੇ ਮੰਗਾ ਦੇਣਾ, ਮੇਰੀ ਤੇ ਭਈਏ ਦੀ ਰੋਟੀ ਭੇਜ ਦੇ। ਹਾਂ ਹਾਂ,
ਹੌਲੀ।
ਆਉਂਦਾ ਚਾਚਾ ਲੈ ਕੇ।
ਹਾਂ ਹਾਂ, ਲੈ ਆਉਂਦਾ ਲੈ ਆਉਂਦਾ ਚਾਚਾ।
ਹੌਲੀ ਹੌਲੀ ਹੌਲੀ।
ਕਰੀ ਫੋਨ ਉਹਨੂੰ ਮੁੰਡੇ
ਪਾਟਿਆ ਥੋੜਾ ਹੋਊ ਜਿਹੜੇ ਹਿਸਾਬ ਨਾਲ।
ਹੌਲੀ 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 ਉੱਪਰ ਕਰ ਮੜਾ ਜਾ, ਥੋੜਾ ਉੱਪਰ ਕਰ।
ਮਨਜੀਤ ਵੀਹ ਸਮੋਸੇ ਬਣਾਈ ਬੰਦਾ ਆਉਂਦਾ।
ਉੱਪਰ ਕਰ ਮੜਾ ਜਾ।
ਕਿੰਨਾ ਕੁ ਕਿੰਨਾ ਟਾਈਮ? ਬਸ ਕੋਈ ਨਹੀਂ, ਫਿਰ ਪੰਦਰਾਂ ਮਿੰਟ ਤੱਕ ਬਣਨਗੇ। ਬਣਾ, ਕੋਈ ਨਹੀਂ, ਅੱਧੇ ਘੰਟੇ ਤੱਕ ਬਣਾ ਦੇ ਮਿੰਟ ਮਾਰ। ਅੱਛਾ ਠੀਕ ਹੈ,
ਥੱਲੇ ਕਰ ਹੌਲੀ ਹੌਲੀ
ਬਾਹਲਾ ਟਾਈਮ ਲੱਗੂ ਯਾਰ।
ਆ ਦੇ ਦੋ।
ਛੋਟੇ ਵਾਲੇ ਦਾ ਹੈਗਾ ਨੰਬਰ
ਮੁੰਡੇ ਰਹੂਗਾ।
ਹੈ?
ਦੇਖ ਲਾ ਪੁੱਛ ਕੇ।
ਇੱਕ ਮਿੰਟ ਦੱਸਦਾ ਮੈਂ।
ਹੌਲੀ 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 ਹੌਲੀ।
ਹੈਗਾ ਮੇਰੇ ਕੋਲ ਜਿਹੜਾ ਮੁੰਡਾ, ਪਰ ਉਹਦੇ ਕੰਮ ਤੇ ਲੱਗਾ ਵੱਡਾ ਉਹਦਾ
ਕਹਿ ਦੇ ਚਾਚਾ ਫੜ ਕੇ ਜਾਂਦਾ ਜਾਂਦੇ ਲੈ ਜਾ।
ਆਉਂਦਾ ਹੋਇਆ ਨੂੰ ਤਿਆਰ ਕਰ।
ਹਾਂ, ਆਉਂਦਾ ਫੜ ਦੇ
ਪੱਚੀ ਵੀਹ
ਚਾਚਾ। ਜਾ ਤੂੰ, ਤੈਨੂੰ ਮੈਂ ਫੋਨ ਲਾਉਣਾ ਨਹੀਂ ਸਵਾਈ ਪਰੇ ਬੰਨੀ ਦੀ
ਕੇਵਲ
ਕਿੰਨੇ ਮੰਗਾਉਣੇ ਬਾਈ?
ਲੰਘਿਆ ਹੀ ਵੀਹ ਸਮੋਸੇ ਬਹੁਤ।
ਕੌਣ ਨਹੀਂ
ਲਾ ਤਾ।
ਤੂੰ ਐਂ ਕਰ, ਨਹਿੰਗੀ ਇੱਧਰ ਦੀ ਜਾ, ਜਾਣਾ ਤਾਂ ਹੈਗਾ
ਉਹ ਜਾਏ ਚਲੇ ਲੰਘ ਹੀ ਜਾ।
ਕਹੇ ਆ ਉਹਨੂੰ ਆਉਂਦਾ ਫੜ ਦੇ।
ਹੈ।
ਉਹਨੂੰ ਜਾਂਦਾ ਕਹਿ ਜਾ, ਆਉਂਦਾ ਫੜ ਲਈ ਯਾਰ।
ਘੰਟਾ ਇੱਕ ਕਹਿੰਦਾ, ਇੱਕ ਘੰਟਾ ਕਹਿੰਦਾ।
ਇੱਧਰ ਸਾਡੇ ਵਾਲੇ ਤੇ ਬਾਈ ਜਾਂਦਾ ਹੋਇਆ ਕਹੇ ਜਾ, ਆਉਂਦਾ ਹੋਇਆ ਫੜ ਲਈ।
ਉਹਦੇ ਪ- ਬਣੇ ਹੀ ਹੁੰਦੇ ਆ।
ਨਾਲੇ ਇੱਧਰ ਤਾਂ ਹੈ ਵੀ ਨਹੀਂ ਰਾਹ ਲੰਘਣ ਵਾਲਾ, ਆਈ ਲੰਘ ਜਾ ਬਸ।
ਆਉਂਦੇ ਨੂੰ ਇਹਨੇ ਤਿਆਰ ਕਰ ਦੇਣਾ।
ਠੀਕ ਹੈ,
ਆਉਂਦੇ ਨੂੰ ਤਿਆਰ ਕਰ ਦੂ ਉਹ ਤੁਹਾਡੇ ਉਧਰੋਂ ਆਉਂਦੇ ਨੂੰ।
ਵੱਧ ਲਿਆਈ ਦੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਉਹ ਨਹੀਂ ਲੱਗਦਾ ਹੈਗਾ। ਕੇਵਲ ਨੂੰ ਕਰ ਦੋ, ਕੇਵਲ ਉੱਥੇ ਹੀ
ਵੀਹ ਬਾਈ ਸਮੋਸੇ ਲਿਆਈ।
ਕੋਈ ਬੜਾ ਲਿਆਉਂਦਾ ਬਾਈ।
ਕੈਮਰਾ ਚਲਾਉਣ ਲੱਗਾ ਬਈ, ਇਹਨੂੰ ਕਵਰ ਚੋਂ ਕੱਢ ਲਿਆ ਕਰ ਫੋਨ ਨੂੰ।
ਫਿਰ ਇਹਦਾ ਲੈਮੀਨੇਸ਼ਨ ਚ ਉਤਰ ਜਾਂਦਾ ਯਾਰ।
ਉਹ ਉੱਤਰਦੀ ਤਾਂ ਹੈਗੀ ਆ।
ਹੋਰ ਆ ਉਹ ਚੱਕਰ ਫਿਰ
ਇਹ ਹੀਟ ਬਹੁਤ ਹੁੰਦਾ।
ਨਾ, ਉਹ ਕਵਰ ਕਰਕੇ ਫੇਰ ਘੱਟ ਹੁੰਦਾ ਨਾ।
ਹੂੰ, ਕਵਰ ਨਾਲ ਵੱਧ ਹੁੰਦਾ।
ਪਤਾ ਕੀ ਚੱਕਰ ਆ, ਜਦੋਂ ਲਾ ਦਿੰਨੇ ਆਗੇ ਫਿਰ ਉਹ ਸਕ੍ਰੈਚ ਪੈ ਜਾਂਦੇ
ਕਿੰਨਾ ਹੋ ਗਿਆ ਦੇਖੀ ਮੜਾ ਜਾ।
ਹੂੰ
ਆਗੇ, ਫਿਰ ਰੇਤਾ ਜਿਹਾ ਵੜ ਦਿੰਦਾ, ਪੰਗਾ ਖਾਨਾ
ਕਿੰਨਾ ਹੋ ਗਿਆ ਬਾਈ?
ਆਹੋ,
ਯਾਰ।
ਰੋਜ਼ ਤਾਂ ਲੈਮੀਨੇਸ਼ਨ ਵੀ ਨਹੀਂ ਹੁੰਦੀ ਹੈਗੀ।
ਹਾਂ, ਉਹ ਤਾਂ ਹੈਗਾ, ਚੱਲ ਐ ਨਾ ਐ ਤਾਂ ਲੈਮੀਨੇਸ਼ਨ ਲਾ ਕੇ ਫਿਰ ਤਾਂ ਕੱਢ ਜਾਂਦਾ,
ਹੈ।
ਹੂੰ ਇੱਕ ਇਹਦੇ ਪਤਾ ਨਹੀਂ ਕੀ ਚੱਕਰ ਆ ਯਾਰ, ਸਕ੍ਰੈਚ ਬਾਹਲੇ
ਮਹੀਨਾ ਕੱਢ ਜਾਂਦਾ।
ਕਿੰਨੀ?
ਪੈਂਦੇ ਨੇ ਇਹਦੇ, ਮੜੇ ਨਾਲ ਪੈ ਜਾਂਦੇ ਨੇ।
ਦੋ ਸੌ ਪਚਵੰਜਾ।
ਪੰਜ ਫੁੱਟ ਕੱਢ ਗਿਆ ਨਾ।
ਹੂੰ, ਉੱਪਰ ਕਰ ਚੱਕੀ।
ਇੱਕ ਐਂ ਜਦੋਂ ਕੈਮਰਾ ਪੌਜ਼ ਕਰਕੇ ਚਲਾਉਂਦੇ ਆ, ਉਵੇਂ ਹੀ ਛੱਡ ਦਿੰਦੇ ਆ, ਫਿਰ ਬਾਅਦ ਸ਼੍ਰੀ ਅਕਾਲ ਨੂੰ
ਹੂੰ ਆਉਂਦਾ ਬੰਦ ਕਰਕੇ ਰੱਖ ਦਿੰਦੇ
ਹੋਰ ਉੱਪਰ ਕਰ।
ਹੂੰ
ਬੰਦ ਕਰਕੇ ਰੱਖ ਦੇਣਾ, ਤਾਂ ਹੀ ਤਾਂ ਤੌਲੀਆ ਤੇ ਉਹ ਗਿੱਲਾ ਕਰਕੇ ਰੱਖ ਦਿਆਂਗੇ।
ਕਿੰਨਾ ਹੋ ਗਿਆ ਰੇ ਦੇਖੀ।
ਐਂ ਕੰਮ ਨਹੀਂ ਕਰਦਾ ਕਵਰ ਦੇ ਤੌਲੀਆ ਗਿੱਲਾ।
ਹੂੰ ਪਰ ਐਂ ਮਾੜਾ ਮੋਟਾ ਠੀਕ।
ਜਦੋਂ ਐਂ ਹੀਟ ਹੋ ਜਾਵੇ ਫਿਰ ਲਾ ਦਿਆ ਕਰ ਆਰਾਮ ਨਾਲ, ਫਿਰ ਤਾਂ ਹੁੰਦੇ ਤਾਂ ਸਾਰੇ ਹੀ ਨੇ, ਐਂਡਰੋਇਡ ਬਹੁਤ ਗਰਮ ਹੁੰਦੇ ਆ।
ਸਾਰੇ ਹੀ ਹੁੰਦੇ ਆ, ਬਥੇਰਾ ਹੁੰਦਾ। ਹਾਂ ਹੂੰ
ਐਂਡਰੋਇਡ ਪਰ ਹਾਂ ਵੀ ਇਹਦੇ ਵਾਂਗੂ ਬੰਦ ਨਹੀਂ ਹੁੰਦੇ, ਟੈਂਪਰੇਚਰ ਨਹੀਂ ਦਿਖਾਉਂਦੇ ਛੇਤੀ।
ਉੱਪਰ ਕਰੀ, ਉੱਪਰ ਕਰ,
ਇਹ ਜਾ ਕੇ ਦਿਖਾਉਂਦਾ ਵੀਰੇ ਜਦੋਂ ਇਹਦਾ ਸੱਠ
ਇਹ ਟੈਂਪਰੇਚਰ ਸ਼ੋਅ ਕਰ ਦਿੰਦਾ ਬਸ ਫਿਰ।
ਉੱਪਰ ਕਰ।
ਡਿਗਰੀ ਸੱਠ ਤੇ ਆ ਕੇ ਸ਼ੋਅ ਕਰਨਾ ਇਹਨੇ, ਅਠਵੰਜਾ ਤੇ ਜਦੋਂ ਸ਼ੋਅ ਕਰ ਦੇਣਾ।
ਹੂੰ
ਕੋਈ ਬਾਹਲੇ ਕੰਮ ਦੇ ਫੋਨ ਨਹੀਂ ਹੈਗੇ ਆ ਸਾਲਾ।
ਉਹ ਇਹ ਤਾਂ ਬਸ ਕੁਆਲਿਟੀ ਕੁਆਲਿਟੀ ਉਹ ਬਸ ਵਧੀਆ ਇਹਨਾਂ ਦੀ, ਹੋਰ ਕੁਝ ਨਹੀਂ ਹੈਗਾ ਇਹਨਾਂ ਦਾ।
ਚੌੜ ਚੌੜ ਚ ਲੈ ਲਿਆ ਮੈਂ ਵੀ। ਹੁਣ ਦਿਖਾਵੇ ਦਿਖਾਵੇ ਜਿਹਾ ਬਸ ਗੱਲ।
ਕਿੰਨਾ ਹੋ ਗਿਆ ਰੇ ਦੇਖੀ।
ਇਹ ਤਾਂ ਵੀਡੀਓ ਬਣਾਉਣ ਵਾਸਤੇ ਲਿਆ ਸੀ ਮੈਂ।
ਹਾਂ, ਇਹ ਤਾਂ ਛੋਟੇ ਦਾ ਕੰਮ ਦਿੰਦਾ, ਸਾਨੂੰ ਤਾਂ ਕੰਮ ਨਹੀਂ ਦਿੰਦਾ ਕੋਈ।
ਉਰੇ ਕਿੰਨਾ ਹੋ ਗਿਆ ਦੇਖੀ ਮੜਾ ਜਾ।
ਅੰਦਰ ਪਿਆ ਰਹਿੰਦਾ ਸਾਰੀ ਦਿਹਾੜੀ ਭੈਣ।
ਥੱਲੇ ਕਰ।
ਇੱਕ ਕੈਮਰੇ ਨੂੰ, ਇੱਕ ਸਿਕਿਉਰਿਟੀ ਨੂੰ, ਬਸ।
ਹੂੰ
ਹੂੰ
ਨਹੀਂ ਜਿਵੇਂ ਮਰਜ਼ੀ ਐਂਡਰੋਇਡ ਨੂੰ ਅਨਲੌਕ ਕਰ।
ਕਿੰਨਾ ਹੋ ਗਿਆ ਉਰੇ ਦੇਖੀ।
ਪਾਣੀ ਆ ਗਿਆ ਵੀਰੇ ਨਾ।
ਹਾਂਜੀ ਹਾਂਜੀ।
ਆ ਕੀ ਦਿੱਤਾ ਉੜਦਾ
ਮੋਟਰ ਕਿੰਨੇ ਤੇ ਪਾਈ ਤੀ ਇਹ ਆਪਣੀ? ਦੋ ਸੌ ਤੇ ਨਾ, ਇੱਕ ਸੌ ਸੱਤਰ ਤੇ।
ਨਾ ਇੱਕ ਸੱਤ
ਕੱਢ ਲੈ ਬਾਰੇ ਭਾਈ।
ਕਿੰਨੇ ਆ?
ਬੰਦ ਕਰਤਾ ਪਾਣੀ ਪਹਿਲਾਂ ਵੀ
ਫੇਰ ਇਹਨੇ ਤਾਂ ਆਉਣਾ ਹੀ ਨਹੀਂ ਹੈਗਾ, ਫਿਰ ਤਾਂ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੋਣਾ।
ਚਲੋ ਜੀ,
ਨਾਲੇ।
ਤੇ ਕੈਮਰਾ ਆਪਣਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰੇ ਆਪਣਾ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡ ਪਹੁੰਚੀ ਦੀ ਅੱਜ ਜੋਹਲਾ ਜੀ ਤੇ ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ
ਇੱਥੇ ਮੰਨ ਲਓ ਬੋਰ ਮਾਰ ਕੇ ਤੀ ਰੇਤਾ, ਜਿਵੇਂ ਕੈਵਿਟੀ ਦੇ ਵਿੱਚ ਦਿਖਾਈ ਹੋਣਾ ਬਾਈ ਹਰਮਨ ਵੀਰ ਨੇ ਪਹਿਲਾਂ।
ਹਾਂਜੀ।
ਤੇ ਇਹਦੇ ਬਾਅਦ ਬੋਰ ਚੈੱਕ ਕਰ ਲਿਆ ਤੀ ਆਪਾਂ ਨੇ। ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਇਹਦੀ ਜਾਲੀ ਪਾਟੀ ਹੋਈ ਹੈ ਜੀ ਇਹਦੀ, ਤੇ ਜਾਲੀ ਦੇ ਵਿੱਚੋਂ ਥੱਲੇ ਗੰਦ ਹੋ ਜਾਂਦੇ, ਉੱਤੋਂ ਸਾਫ਼ ਰਹਿੰਦਾ ਸੀ ਪਾਣੀ।
ਹਾਂਜੀ
ਮੋਟਰ ਪਾ ਕੇ ਚਲਵਾ ਕੇ ਦੁਬਾਰਾ ਤੋਂ ਫਿਰ ਚੈੱਕ ਕੀਤਾ, ਦੋ ਵਾਰ ਬੋਰ ਚੈੱਕ ਕੀਤਾ ਤੇ ਉੱਤੋਂ ਪਾਟਿਆ ਹੋਇਆ ਬੋਰ ਜਮਾ ਬਿਲਕੁਲ ਨਹੀਂ, ਇਹਦੀ ਥੱਲੇ ਜਾਲੀ ਦੇ ਵਿੱਚੋਂ ਰੇਤਾ ਆਉਂਦਾ ਹੈ।
ਹਾਂਜੀ।
ਤੇ ਬਾਈ ਨੂੰ ਆਪਾਂ ਨੇ ਇਹ ਰਾਏ ਦਿੱਤੀ ਹੈ ਵੀ ਬੋਰ ਤਾਂ ਤੁਹਾਨੂੰ ਲਵਾਉਣੀ ਪਊਗਾ, ਇਤਨੇ ਤੁਸੀਂ ਇੱਕ ਟੋਟਾ ਘਟਾ ਕੇ, ਪਾਣੀ ਘਟਾ ਕੇ ਵੀ ਇਹਨੂੰ ਕੰਮ 'ਚ ਲੈ ਸਕਦੇ ਹੋ।
ਹਾਂਜੀ।
ਇਤਨੇ ਜੀਰੀ ਲਾਈ ਹੋਈ ਹੈ ਬਾਈ ਬਾਈਆਂ ਦੀ, ਆਲੇ ਦੁਆਲੇ ਆਪਾਂ ਦੇਖ ਸਕਦੇ ਹਾਂਗੇ ਵੀ ਬੋਰ ਦਾ ਤਾਂ ਇੰਤਜ਼ਾਮ ਕਰ ਲੈਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਹਾਂਜੀ।
ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਜਾਂ ਬੋਰ ਸੰਬੰਧੀ ਕੋਈ ਵੀ ਰਾਏ ਲੈਣੀ, ਕਦੋਂ ਮਰਜ਼ੀ ਫੋਨ ਕਰ। ਸਾਡਾ ਸਾਡਾ YouTube ਤੇ ਚੈਨਲ ਮੰਨ ਲਓ ਬਣਿਆ ਹੋਇਆ ਹੈਗਾ, ਮੁਖਤਿਆਰ ਨਮੋਲ ਦੇ ਨਾਂ ਤੇ ਸਰਚ ਕਰ ਸਕਦਾ ਹੈ ਜਾਂ ਕਦੋਂ ਵੀ ਕਾਲ ਕਰ ਸਕਦਾ ਹੈ।
ਠੀਕ ਹੈ ਜੀ।
ਬਾਕੀ ਬੋਰ ਚੈੱਕ ਕਰਾਉਣਾ ਜ਼ਰੂਰ ਸਾਡੇ ਨਾਲ ਸੰਪਰਕ।